ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਸ਼ਿਮਲਾ ਮਿਰਚ ਦੀ ਮਲਚਿੰਗ ਕਰ ਰਹੇ ਹਾਂ ਤੇ ਆਪਾਂ ਸਾਈਡਾਂ ਤੇ ਟੋਏ ਕੱਢ ਰਹੇ ਹਾਂ, ਜਿਹਦੇ ਵਿੱਚ ਆਪਾਂ ਲਿਫਾਫਾ ਦੱਬਣਾ ਹੈ ਖਿੱਚ ਕੇ। ਤੇ ਆਪਣੇ ਆਹ ਚੋਬਰ ਲੱਗੇ ਹੋਏ ਨੇ ਟੋਆ ਕੱਢਣ ਲਈ। ਤੇ ਇੱਕ ਚੀਜ਼ ਅਸੀਂ ਅੱਜ ਨਵੀਂ ਹੋਰ ਵਿੱਚ ਐਡ ਕਰ ਰਹੇ ਹਾਂ। ਆਪਾਂ ਪਾਥੀਆਂ ਦੀ ਸੁਆਹ ਤਿਆਰ ਕੀਤੀ ਸੀਗੀ ਤੇ ਆਪਾਂ ਫਿਰ ਇਸ ਤਰ੍ਹਾਂ ਨਾਲ ਹੀ ਨਾਲ ਮਲਚਿੰਗ ਤੋਂ ਪਹਿਲਾਂ ਛਿੱਟਾ ਮਾਰ ਰਹੇ ਹਾਂ ਸੁਆਹ ਦਾ, ਵੀ ਜੋ ਵੀ ਫੰਗਸ ਹੈਗੀ ਆ ਜਾਂ ਕੋਈ ਹੋਰ ਪ੍ਰੋਬਲਮ ਆਉਂਦੀ ਆ ਵੀ ਉਹ ਤੋਂ ਆਪਣਾ ਬਚਾ ਰਵੇ। ਤੇ ਆਹ ਆਪਾਂ ਰਿੰਗ ਲਾ ਰਹੇ ਹਾਂ ਫਾਈਬਰ ਵਾਲੇ, ਤੇ ਇੱਧਰ ਆਪਾਂ ਰਿੰਗ ਲਾ ਕੇ ਉੱਤੇ ਮਲਚਿੰਗ ਕਰਤੀ ਹੈ ਜੀ, ਔਰ ਬਹੁਤ ਹੀ ਸਫਾਈ ਨਾਲ ਹੋਈ ਆ। ਸੋ ਇਹ 2 ਮਹੀਨੇ ਦਾ ਪ੍ਰੋਸੈਸ ਹੁੰਦਾ ਆਪਣਾ ਜੀ। ਤੇ ਇਹ ਜਿਹੜੀ ਸ਼ਿਮਲਾ ਮਿਰਚ ਹੈ, ਕੋਰੇ ਤੋਂ, ਠੰਡ ਤੋਂ, ਠੰਡੀਆਂ ਹਵਾਵਾਂ ਤੋਂ ਬਚੀ ਰਵੇ ਤੇ ਇਹਨੂੰ ਗਰਮੈਸ਼ ਮਿਲਦੀ ਰਹੇ। ਤੇ ਫਿਰ ਆਪਾਂ ਇਸ ਤਰ੍ਹਾਂ ਹੀ ਮਲਚਿੰਗ ਦਾ ਪੇਪਰ ਉੱਤੇ ਦੇ ਕੇ ਉਹ ਵਿੱਚ ਟੋਆ ਕਿਸੇ ਕੱਢਿਆ ਸੀ, ਉਹਨੂੰ ਮਿੱਟੀ ਦੇ ਨਾਲ ਪੂਰਤਾ ਵੀ ਪੂਰੀ ਖਿੱਚ ਇਹਨੂੰ ਬਣੀ ਰਵੇ। ਤੇ ਇਸ ਤਰ੍ਹਾਂ ਹੀ ਸਫਾਈ ਆਈ ਹੈ। ਔਰ ਪੇਪਰ ਵੀ ਬਹੁਤ ਵਧੀਆ ਕੁਆਲਿਟੀ ਦਾ ਲਿਆ, ਲਚਕ ਵਾਲਾ ਜੀ, ਦਾਣੇਦਾਰ ਨਹੀਂ। ਤੇ ਸੋ ਅੱਜ ਆਪਣਾ ਛੋਟਾ ਜਿਹਾ ਉਪਰਾਲਾ ਸੀਗਾ ਜੀ, ਸ਼ਿਮਲਾ ਮਿਰਚ ਦੀ ਆਪਾਂ ਕੀਤੀ ਆ ਤਿਆਰੀ ਸਾਰੀ ਇਹ। ਸੋ ਅੱਗੇ ਤੁਹਾਨੂੰ ਜਲਦੀ ਵੀਡੀਓ ਬਣਾ ਕੇ ਫਿਰ ਆਵਾਂਗੇ ਤੁਹਾਡੇ ਨਾਲ। ਸੋ ਸਤਿ ਸ਼੍ਰੀ ਅਕਾਲ ਜੀ। ਕੋਈ ਵੀ ਸਲਾਹ ਤੁਹਾਡੇ ਮਨ 'ਚ ਹੋਵੇ ਇਸ ਕੰਮ ਬਾਰੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਸਭ ਨੂੰ ਸਤਿ ਸ਼੍ਰੀ ਅਕਾਲ ਜੀ।